ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ। ਅੱਜ ਪੁਲਿਸ ਪ੍ਰਸ਼ਾਸਨ ਅੰਮ੍ਰਿਤਸਰ ਔਰ ਖਾਸ ਤੌਰ ਤੇ ਸਾਡੇ ਐਸਪੀ ਹਰਪਾਲ ਸਿੰਘ ਜੀ, ਜਿਹੜਾ ਵਾਦ ਵਿਵਾਦ ਚੱਲ ਰਿਹਾ ਸੀ, ਕੁਝ ਪਾਸਟਰ ਦੀਆਂ ਕੁਝ ਜਿਹੜੀਆਂ ਗੱਲਾਂ ਬਾਤਾਂ ਤੇ ਕੋਈ ਵਾਦ ਵਿਵਾਦ ਚੱਲ ਰਿਹਾ ਸੀ, ਉਹਦੇ ਵਿੱਚ ਅੱਜ ਪ੍ਰਸ਼ਾਸਨ ਨੇ ਬੈਠ ਕੇ ਦੋਹਾਂ ਧਿਰਾਂ ਦੀ ਜਿਹੜੀ ਆ, ਜਿਹੜੇ ਕੁਝ ਤੱਥ ਸਾਹਮਣੇ ਆਏ ਸੀ, ਉਹਨਾਂ ਤੇ ਵਿਚਾਰ ਵਟਾਂਦਰਾ ਕੀਤੀ ਗਈ ਆ। ਔਰ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਚ ਜਿਹੜਾ ਅਗਲਾ ਨੈਕਸਟ ਇਹਨਾਂ ਦਾ ਪ੍ਰੋਗਰਾਮ ਹੋਣ ਵਾਲਾ ਵਾ 30 ਜੁਲਾਈ ਨੂੰ, ਉਹਦੇ ਵਿੱਚ ਉਹ ਸਾਰਾ ਕੁਝ ਕਲੀਅਰ ਹੋ ਗਿਆ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗਲਤ ਸ਼ਬਦਾਵਲੀ ਨਹੀਂ ਵਰਤੀ ਜਾਊਗੀ ਔਰ ਪ੍ਰਚਾਰ ਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਸ਼ਬਦ ਗਲਤ ਨਹੀਂ ਬੋਲਿਆ ਜਾਊਗਾ। ਉਹਦੇ ਸੰਬੰਧੀ ਅੱਜ ਬੈਠ ਕੇ ਵਿਚਾਰਾਂ ਹੋਣ ਤੋਂ ਬਾਅਦ ਜਥੇਬੰਦੀਆਂ ਦੇ ਆਗੂਆਂ ਨੇ ਜਿਹੜਾ ਫੈਸਲਾ ਲਿਆ ਵਾ ਕਿ ਜਿਹੜਾ ਇਹ ਪ੍ਰੋਗਰਾਮ ਆ, ਇਹ ਜਿਵੇਂ ਚੱਲ ਰਿਹਾ ਉਵੇਂ ਹੀ ਚੱਲੇਗਾ ਔਰ ਇਹਦੇ ਵਿੱਚ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਆ। ਔਰ ਖਾਸ ਤੌਰ ਤੇ ਫਿਰ ਤੋਂ ਅਸੀਂ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਜਿਹੜਾ ਇਹ ਟਕਰਾਓ ਹੋਣ ਤੋਂ ਜਿਹੜਾ ਵਾ ਉਹ ਸਾਰਾ ਜਿਹੜਾ ਵਾ ਬੈਠ ਕੇ ਸਮਝੌਤਾ ਕਰਾ ਦਿੱਤਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਜੋ ਵਿਵਾਦ ਚੱਲ ਰਿਹਾ ਸੀਗਾ ਔਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਸਪੀ ਹਰਪਾਲ ਜੀ, ਐਸਪੀ ਵਿਸ਼ਾਲਜੀਤ ਜੀ ਔਰ ਸਾਡੇ ਡੀਐਸਪੀ ਨੀਰਜ ਕੁਮਾਰ ਜੀ ਜਿਹੜੇ ਆ, ਉਹਨਾਂ ਦੇ ਉਦਮ ਸਦਕਾ ਜੇ ਕੁਝ ਜੋ ਕੰਟਰੋਵਰਸੀ ਸੀਗੀਆਂ, ਉਹ ਅੱਜ ਬਹਿ ਕੇ ਬਹੁਤ ਹੀ ਜਿਹੜੇ ਆ ਸਕਾਰਾਤਮਕ ਮਾਹੌਲ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਸੁਲਝਾ ਦਿੱਤਾ ਗਿਆ ਵਾ ਔਰ ਫਿਊਚਰ ਦੇ ਵਿੱਚ ਅਜਿਹੀਆਂ ਘਟਨਾ ਨਾ ਹੋਣ। ਔਰ ਇਸ ਕਰਕੇ ਅੱਜ ਜਿਹੜੇ ਐਸਪੀ ਸਾਹਿਬ ਆ, ਉਹਨਾਂ ਨੇ ਬਹੁਤ ਜ਼ਿਆਦਾ ਇਹਦੇ ਵਿੱਚ ਇਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਔਰ ਦੋ ਸਮਾਜ ਆਪਸ ਵਿੱਚ ਨਾ ਟਕਰਾਣ, ਔਰ ਇਸ ਕਰਕੇ ਅੱਜ ਵੀ ਦੋਨੇ ਜਥੇਬੰਦੀਆਂ ਜੇ ਸੀਗੀਆਂ ਜਿਹੜੀਆਂ, ਈਸਾਈ ਭਾਈਚਾਰਾ ਵੀ ਸੀਗਾ, ਵਾਲਮੀਕੀ ਸਮਾਜ, ਹਿੰਦੂ ਸਮਾਜ ਔਰ ਸਿੱਖ ਸਮਾਜ, ਇਹ ਕਦੇ ਵੀ ਨਹੀਂ ਚਾਹੁੰਦੇ ਕਿ ਵੀ ਸ਼ਹਿਰ ਦਾ ਮਾਹੌਲ ਕਿਸੇ ਵੀ ਤਰੀਕੇ ਨਾਲ ਖਰਾਬ ਹੋਵੇ ਔਰ ਨਾ ਹੀ ਇਹੀ ਚਾਹਾਂਗੇ ਕਿ ਵੀ ਕੋਈ ਵੀ ਸ਼ਰਾਰਤੀ ਤੱਤਵ ਆ ਜਿਹੜਾ ਸਾਡੀ ਆਪਸੀ ਜਿਹੜੀ ਆ ਭਾਈਚਾਰਕ ਸਾਂਝ ਆ ਜਿਹੜੀ ਉਹਨੂੰ ਖਰਾਬ ਕਰੇ। ਔਰ ਅੱਜ ਜਿਹੜੇ ਸਾਡੇ ਸਤਿਕਾਰਯੋਗ ਅਫਸਰ ਸਾਹਿਬਾਨ ਆ, ਸਾਡੇ ਮਾਨਯੋਗ ਸੀਪੀ ਸਾਹਿਬ, ਐਸਪੀ ਸਾਹਿਬ, ਵਿਸ਼ਾਲਜੀਤ ਜੀ, ਹਰਪਾਲ ਜੀ ਔਰ ਨੀਰਜ ਜੀ, ਇਹਨਾਂ ਦੇ ਉਦਮ ਸਦਕਾ ਜਿਹੜਾ ਸਾਰਾ ਜਿਹੜਾ ਵਾ ਉਹ ਜਿਹੜੀਆਂ ਗੱਲਾਂ ਸਾਡੀਆਂ ਕਲੀਅਰ ਹੋ ਗਈਆਂ। ਸਾਡੇ ਜਿਹੜੇ ਸੰਸ਼ੇ ਸੀਗੇ, ਜਿਹੜੇ ਡਾਊਟ ਸੀਗੇ, ਉਹ ਬਿਲਕੁਲ ਕਲੀਅਰ ਹੋ ਚੁੱਕੇ ਆ। ਔਰ ਇਹਨਾਂ ਦਾ ਜਿਹੜਾ ਪ੍ਰੋਗਰਾਮ ਆ 30 ਜੁਲਾਈ ਦਾ, ਉਹ ਬੜੇ ਅਮਨ ਸ਼ਾਂਤੀ ਦੇ ਨਾਲ ਹੋਏਗਾ ਔਰ ਸਾਡੇ ਵੱਲੋਂ ਕਿਸੇ ਤਰੀਕੇ ਦਾ ਵੀ ਵਾਦ ਵਿਵਾਦ ਬਿਲਕੁਲ ਨਹੀਂ ਹੋਏਗਾ। ਔਰ ਕੋਈ ਵੀ ਜੇ ਕੋਈ ਸ਼ਰਾਰਤ ਕਰਦਾ ਵਾ ਤੇ ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੋਊਗਾ, ਕਿਉਂਕਿ ਪ੍ਰਸ਼ਾਸਨ ਦੇ ਨਾਲ ਸਾਡੇ ਸਾਰੇ ਡਾਊਟ ਕਲੀਅਰ ਹੋ ਚੁੱਕੇ ਆ। ਮੈਂ ਇੱਕ ਵਾਰੀ ਫੇਰ ਧੰਨਵਾਦ ਕਰਦਾ ਵਾਂ ਸਾਡੇ ਅਫਸਰ ਸਾਹਿਬਾਨਾਂ ਦਾ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਨਮਸਕਾਰ। ਮੈਂ ਜਸਪਾਲ ਮਸੀਹ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ। ਔਰ ਜੋ ਸਾਡੇ ਵੱਲੋਂ 30 ਜੁਲਾਈ ਦਾ ਪ੍ਰੋਗਰਾਮ, ਜੋ ਪਿਆਰ ਦਾ ਸੁਨੇਹਾ ਭਗਤਾਂ ਵਾਲੇ ਦਾਣਾ ਮੰਡੀ ਵਿਖੇ ਰੱਖਿਆ ਗਿਆ ਸੀ। ਉਹਦੇ ਵਿੱਚ ਉਸ ਪ੍ਰੋਗਰਾਮ ਨੂੰ ਲੈ ਕੇ ਸਾਡੇ ਸਮਾਜ ਦੇ ਜਿਹੜੇ ਸਾਡੇ ਭਰਾ, ਸਾਡੇ ਜਿਹੜੇ ਵੀਰ, ਉਹਨਾਂ ਨੂੰ ਕੁਝ ਗੱਲਾਂ ਤੇ ਇਤਰਾਜ਼ ਸੀ, ਜਿਹੜਾ ਅੱਜ ਬੈਠ ਕੇ ਬਹੁਤ ਹੀ ਵਧੀਆ ਮਾਹੌਲ ਦੇ ਵਿੱਚ, ਪਿਆਰ ਮੁਹੱਬਤ ਦੇ ਵਿੱਚ ਸਾਰੇ ਗਿਲੇ ਸ਼ਿਕਵੇ ਦੂਰ ਹੋ ਗਏ ਆ। ਔਰ ਮੈਂ ਆਏ ਹੋਏ ਸਾਰੇ ਆਪਣੇ ਸਾਡੇ ਬਾਬਾ ਜੀ ਜੋਗਾ ਸਿੰਘ ਵਡਾਲਾ ਸਾਹਿਬ ਔਰ ਸਾਡੇ ਜੀਐਮ ਸਾਹਿਬ ਔਰ ਬਾਬਾ ਸਨੀ ਜੀ ਔਰ ਮੇਰੇ ਵੀਰ ਲੱਕੀ ਵੈਦ ਜੀ, ਅਸੀਂ ਸਾਰਿਆਂ ਨੇ ਬੈਠ ਕੇ, ਸਾਡੇ ਡਾਲੀਆ ਟਰਾਂਸਪੋਰਟਰ ਜੀ, ਸਾਡੇ ਗੋਪੀ ਜੀ ਔਰ ਸਾਡੇ ਮਨੋਜ ਪਹਿਲਵਾਨ ਜੀ, ਸਾਰਿਆਂ ਨੇ ਆਪਸ 'ਚ ਬੈਠ ਕੇ ਜਿਹੜੇ ਆ ਇੱਕ ਦੂਜੇ ਨੂੰ ਜਿਹੜੇ ਗਿਲੇ ਸ਼ਿਕਵੇ ਸੀ, ਜੋ ਹੈ ਸੀ, ਉਹ ਖਤਮ ਕਰ ਚੁੱਕੇ ਆ। ਔਰ ਜਿਹੜਾ 30 ਤਰੀਕ ਦਾ ਪ੍ਰੋਗਰਾਮ ਆ, ਉਹ ਬਹੁਤ ਹੀ ਇੱਕ ਪਿਆਰ ਦਾ ਸੁਨੇਹਾ, ਸਰਬੱਤ ਦੇ ਭਲੇ ਦੀ ਜਿਹੜੀ ਉੱਥੇ ਪ੍ਰਾਰਥਨਾ ਸਭਾ ਹੋਏਗੀ। ਔਰ ਸਾਰਿਆਂ ਨੂੰ ਮੈਂ ਖੁੱਲ੍ਹਾ ਸੱਦਾ ਦਿੰਦਾ ਵਾਂ ਕਿ 30 ਜੁਲਾਈ ਨੂੰ ਜਿਹੜਾ ਵਾ ਸ਼ਾਮ 6 ਵਜੇ ਤੋਂ ਲੈ ਕੇ ਜਿਹੜਾ ਉੱਥੇ ਪ੍ਰਾਰਥਨਾ ਸਭਾ ਹੋਣੀ ਆ, ਉਸੇ ਤਰ੍ਹਾਂ ਹੀ ਜਿਹੜਾ ਹੋਏਗਾ। ਔਰ ਇਹਦੇ ਵਿੱਚ ਮੈਂ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ, ਸਾਡਾ ਪੁਲਿਸ ਪ੍ਰਸ਼ਾਸਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਸੀਪੀ ਸਾਹਿਬ ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦਾ ਔਰ ਸਾਡੇ ਜ਼ਿਲ੍ਹੇ ਦੇ ਜਿਹੜੇ ਆਲਾ ਅਫਸਰ ਸਾਹਿਬਾਨ ਔਰ ਖਾਸ ਤੌਰ ਤੇ ਸਾਡੇ ਐਸਪੀ ਸਾਹਿਬ ਹਰਪਾਲ ਸਿੰਘ ਜੀ ਔਰ ਸਾਡੇ ਐਸਪੀ ਸਾਹਿਬ ਵਿਸ਼ਾਲਜੀਤ ਜੀ ਔਰ ਡੀਐਸਪੀ ਸਾਹਿਬ ਸਾਡੇ ਨੀਰਜ ਕੁਮਾਰ ਜੀ, ਹੋਰ ਵੀ ਜਿੰਨੇ ਅਧਿਕਾਰੀ ਇਹ ਲੱਗੇ ਹੋਏ ਸੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਲਾਮ, ਜੈ ਮਸੀਹ ਦੀ, ਸਤਿ ਸ੍ਰੀ ਅਕਾਲ, thank you.